ਅੱਜ ਵਿਧਾਨ ਸਭਾ ਦੇ ਵਿੱਚ ਪੋਸਤ ਨੂੰ ਲੈ ਕੇ ਇੱਕ ਵਾਰੀ ਪੋਸਤ ਦੀ ਖੇਤੀ ਨੂੰ ਲੈ ਕੇ ਫੇਰ ਜਿਹੜੀ ਆਵਾਜ਼ ਆਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਜਦੋਂ ਆਵਾਜ਼ ਆਉਂਦੀ ਸੀ ਪਰ ਦਬੀ ਦਬੀ ਆਉਂਦੀ ਸੀ, ਪਰ ਇਸ ਵਾਰ ਆਵਾਜ਼ ਜਿਹੜੀ ਹੈ ਕਿਤੇ ਨਾ ਕਿਤੇ ਬੁਲੰਦ ਹੋ ਕੇ ਬਾਹਰ ਆਈ ਹੈ ਔਰ ਇਹ ਆਵਾਜ਼ ਚੱਕੀ ਹੈ ਸਨੌਰ ਹਲਕੇ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ। ਸਾਡਾ ਜੁੜੇ ਪਠਾਨ ਮਾਜਰਾ ਸਾਹਿਬ, ਅੱਜ ਦੀ ਇਸ ਆਵਾਜ਼ ਨੂੰ ਕਿੱਦਾਂ ਦੇਖੀਏ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਆਵਾਜ਼ ਜ਼ਰੂਰ ਆਉਂਦੀ ਰਹੀ ਹੈ ਪਰ ਉਹ ਦੱਬੇ ਦੱਬੇ ਸੁਰ 'ਚ ਆਈ ਹੈ, ਪਰ ਅੱਜ ਤੁਸੀਂ ਖੁੱਲ੍ਹ ਕੇ ਪੋਸਤ ਦੀ ਖੇਤੀ ਨੂੰ ਲੈ ਕੇ ਆਵਾਜ਼ ਚੱਕੀ ਹੈ। ਲੋਕ ਪੁੱਛਣ ਵਾਲੇ ਸਵਾਲ ਇਹ ਵੀ ਪੁੱਛ ਰਹੇ ਨੇ, ਕਹਿੰਦੇ ਹੈ ਤਾਂ ਉਹ ਵੀ ਨਸ਼ਾ ਹੀ ਹੈ, ਤੇ ਫਿਰ ਕੀ ਇੱਕ ਨਸ਼ੇ ਨੂੰ ਕੱਟਣ ਲਈ ਦੂਸਰੇ ਨਸ਼ੇ ਨੂੰ ਉਗਾਉਣਾ ਜ਼ਰੂਰੀ?
ਜੇ ਨਸ਼ਾ ਹੈ ਤੇ ਅਸੀਂ ਦਵਾਈਆਂ ਜਿਹੜੀਆਂ ਖਾਂਦੇ ਆ ਉਹ ਸਾਰੇ ਫਿਰ ਉਹ ਵੀ ਸਾਰਾ ਨਸ਼ਾ ਹੋ ਗਿਆ। ਹਰ ਇੱਕ ਦਵਾਈ ਦੇ ਵਿੱਚ ਪੋਸਤ ਪੈਂਦਾ, ਪੋਸਤ ਪੈਂਦਾ ਹਨਾ, ਫੀਮ ਪੈਂਦੀ ਆ।
ਜੀ।
ਤੇ ਸਾਡੀ ਸਾਨੂੰ ਦਵਾਈਆਂ ਜਿਹੜੀਆਂ ਉਹ ਸਾਰਿਆਂ ਨੂੰ ਚਾਹੀਦੀਆਂ।
ਜੀ।
ਅੱਜ ਹਾਰਟ ਦਾ ਪੇਸ਼ੈਂਟ ਆ ਜਿਹੜਾ, ਤੁਸੀਂ ਹਸਪੀਟਲ ਆਪਣਾ ਬੰਦਾ ਲੈ ਕੇ ਆਉਂਦਾ, ਯਾਰ ਇਹਨੂੰ ਥੋੜ੍ਹੀ ਫੀਮ ਖਵਾ ਲੈਣੀ ਸੀ। ਚਾਹੇ ਕਿਸੇ ਨੂੰ ਲਕਵਾ ਆ, ਜਾਂ ਕੋਈ ਚਾਹੇ ਕਿਸੇ ਦੀ ਮਾਂ ਆ, ਚਾਹੇ ਕਿਸੇ ਦਾ ਬ੍ਰਦਰ ਆ, ਚਾਹੇ ਭਰਾ ਅਗਲਾ ਦਾ, ਯਾਰ ਥੋੜ੍ਹੀ ਫੀਮ ਖਵਾ ਲੈਣੀ ਸੀ। ਜੇ ਜ਼ਹਿਰ ਆ ਤੂੰ ਖਵਾਉਂਦਾ, ਡਾਕਟਰ ਕਿਉਂ ਖਵਾਉਂਦੇ ਆ? ਹਰ ਇੱਕ ਡਾਕਟਰ ਕੋਲ ਚੱਲ ਜਾਓ, ਕਹੂਗਾ ਵੀ ਇਹਦੀ ਲੋੜ ਹੈ ਸਾਨੂੰ। ਅੱਜ ਸਿੰਥੈਟਿਕ ਨਸ਼ੇ ਤੋਂ ਜੇ ਬੱਚਿਆਂ ਨੂੰ ਬਾਹਰ ਕੱਢਣਾ ਆ ਤੇ ਸਾਨੂੰ ਉਹਨਾਂ ਨੂੰ ਤੋੜ ਵਾਸਤੇ ਜਿਹੜਾ ਕੁਛ ਨਸ਼ਾ ਉਹ ਇਹ ਦੇਣਾ ਪੈਣਾ। ਇਹ ਜਿਹੜਾ ਇਹ ਕੁਦਰਤੀ ਨਸ਼ਾ ਆ, ਇਹ ਸਾਡੀ ਖੇਤੀ ਆ, ਖੇਤੀ ਦੇ ਵਿੱਚੋਂ ਨਿਕਲੀ ਇੱਕ ਫੀਮ ਤੇ ਭੁੱਕੀ ਆ। ਇਹ ਜਿਹੜੀਆਂ ਚੀਜ਼ਾਂ ਆ ਇਹਦੇ ਨਾਲ ਬੰਦਾ ਮਰਦਾ ਨਹੀਂ। ਸਾਡੇ ਜਿਹੜੇ ਪੁਰਾਣੇ ਪੁਰਾਣਾ Punjab ਸੀ ਉਹਦੇ ਵਿੱਚ ਇਹ ਖੁੱਲ੍ਹੇ ਠੇਕੇ ਸੀ ਇਹਦੇ। ਉਦੋਂ ਤੇ ਤੁਸੀਂ ਕੋਈ ਇੱਕ ਬੰਦਾ ਗਿਣਾ ਦਿਓ ਵੀ ਫਲਾਨਾ ਬੰਦਾ ਭੁੱਕੀ ਖਾ ਕੇ ਮਰ ਗਿਆ ਸੀ, ਫਲਾਨਾ ਬੰਦਾ ਫੀਮ ਖਾ ਕੇ ਮਰ ਗਿਆ ਸੀ। ਅੱਜ ਤੁਹਾਡੇ ਕੋਲ ਰੇਸ਼ੋ ਕਿੰਨੀ ਆ, ਬੱਚੇ ਕਿੰਨੇ ਮਰ ਰਹੇ ਆ? ਬੇਬੀ ਟਿਊਬ ਆ ਜਿਹੜੇ ਹਸਪੀਟਲ ਆ, ਇੱਕ ਸੌ ਛੱਤੀ ਹਸਪੀਟਲ ਸਾਡੇ Punjab Punjab 'ਚ ਬਣ ਗਏ ਆ। ਤੁਸੀਂ ਰਾਜਸਥਾਨ 'ਚ ਦਿਖਾ ਦਿਓ ਮੈਨੂੰ, ਮੱਧ ਪ੍ਰਦੇਸ਼ ਦਿਖਾ ਦਿਓ, ਉੱਥੇ ਠੇਕੇ ਵੀ ਆ, ਉੱਥੇ ਖੇਤੀ ਵੀ ਹੁੰਦੀ ਆ। ਇਹ ਜਿਹੜਾ ਸਾਡੇ Punjab ਨੂੰ ਉਹਦੀ ਕੀ ਲੋੜ ਪਈ? ਜਿਹੜਾ ਸਿੰਥੈਟਿਕ ਨਸ਼ੇ ਉਹ ਸਾਡੀ ਅਗਲੀ ਜਿਹੜੀ ਪੀੜ੍ਹੀ ਆ, ਜਵਾਨੀ ਸਾਰੀ ਖਾ ਚੱਲੇ ਆ। ਜਿਹੜਾ ਫੀਮ ਭੁੱਕੀ ਆ ਉਹ ਨਾ ਤੇ ਸ਼ੁਕਰਾਣੂ ਖਤਮ ਕਰਦਾ, ਉਹ ਸਰੀਰ ਨੂੰ ਐਕਟਿਵ ਕਰਦਾ ਤੇ ਆਪਣੇ ਲੋਕ ਕੰਮ ਕਰਦੇ ਘਰੇਲੂ, ਨਾ ਉਹ ਚੋਰੀ ਕਰੂਗਾ, ਨਾ ਉਹ ਡਾਕੇ ਮਾਰੂਗਾ, ਨਾ ਉਹ ਇਸ ਮਾੜੇ ਕੰਮ 'ਚ ਜਾਊਗਾ, ਉਹ ਹਰ ਇੱਕ ਆਪਣਾ ਬਚਾਊਗਾ।
ਫਿਰ ਉਸ ਸਮੇਂ ਦੇ ਸਮੇਂ ਤੁਸੀਂ ਤੁਸੀਂ ਪੁਰਾਣੇ ਸਮੇਂ ਦੀ ਜ਼ਿਕਰ ਕੀਤਾ, ਫਿਰ ਕੀ ਕਾਰਨ ਬਣਿਆ ਕਿ ਗਿਆਨੀ ਜੈਲ ਸਿੰਘ ਦੇ ਸਮੇਂ ਦੇ ਵਿੱਚ ਆ ਕੇ ਜਦੋਂ ਇਹ ਸਮਾਂ ਆਇਆ ਸੀਗਾ ਉਸ ਵਕਤ ਇਹ ਫੀਮ ਦੀ ਜਿਹੜੇ ਠੇਕੇ ਸੀਗੇ ਬੰਦ ਕਰ ਦਿੱਤੇ ਗਏ ਸੀਗੇ? ਕੁਛ ਤਾਂ ਕਾਰਨ ਬਣਿਆ ਹੀ ਹੋਏਗਾ।
ਆ ਉਦੋਂ ਨਾ ਇੱਕ ਜਿਵੇਂ ਵਹਿਮ ਪਾ ਦਿੰਦੇ ਆ ਵੀ ਉਦੋਂ ਬੱਚੇ ਜਿਹੜੇ ਆਪਣੇ ਵੀਰ ਸੀ ਜਿਹੜੇ ਗੇਮਾਂ ਕਰਦੇ ਸੀ, ਸਭ ਤੋਂ Punjab ਦੇ ਇੰਡੀਆ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ Punjab ਆਉਂਦਾ ਸੀ ਗੇਮਾਂ ਦੇ ਵਿੱਚ। ਹਰ ਇੱਕ, ਚਾਹੇ ਹਾਕੀ ਲਾ ਲਓ, ਚਾਹੇ ਕਬੱਡੀ ਲਾ ਲਓ, ਚਾਹੇ ਦੌੜਾ ਲਾ ਲਓ, ਫਿੱਡੂ ਨਹੀਂ, ਜਿੰਨੇ ਵੀ ਵਧੀਆ ਪਲੇਅਰ ਆ ਉਹ Punjab ਚੋਂ ਨਿਕਲੇ ਸੀ। ਜਦੋਂ ਉਹ ਉਹ ਉਹਦੇ ਡਰ ਨਾਲ ਕਰਤਾ ਵੀ ਸ਼ਾਇਦ ਇਹ ਮੁੰਡੇ ਇੱਧਰ ਨਾ ਲੱਗ ਜਾਣ, ਪਰ ਹੋਇਆ ਉਲਟ। ਜਦੋਂ ਦੀ ਇਹ ਫੀਮ ਅਸੀਂ ਖਤਮ ਕੀਤੀ, ਸਾਡੇ ਖਿਡਾਰੀ ਵੀ ਖਤਮ ਹੋ ਗਏ ਆ। ਜਿਹੜੇ ਖਿਡਾਰੀ ਅੱਜ ਕੋਈ ਹੈਗੇ ਆ, ਬਹੁਤ ਘੱਟ ਲੋਕ ਰਹਿ ਗਏ ਜਿਹੜੇ ਆਪਦੇ ਦਮ ਤੇ ਖੇਡ ਰਹੇ ਆ। ਬਹੁਤ ਬੰਦੇ ਆ ਜਿਹੜੇ ਸਿੰਥੈਟਿਕ ਨਸ਼ਾ ਜਾਂ ਟੀਕੇ ਲਾ ਕੇ ਅੱਜ ਵੀ ਖੇਡਦੇ ਆ। ਅਸੀਂ ਫੀਮ ਭੁੱਕੀ ਦੇ ਨਾਲ ਆਪਣੇ ਬੱਚਿਆਂ ਦੀ ਜਾਨ ਬਚਾ ਸਕਦੇ ਆ, ਮਰਦੇ ਨਹੀਂ।
ਹੂੰ।
ਜਿਹੜੀ ਅ, ਫੀਮ ਭੁੱਕੀ ਉਹ ਜਾਨ ਬਚਾਊਗੀ, ਸਿੰਥੈਟਿਕ ਨਸ਼ਾ ਸਾਡੇ ਬੱਚਿਆਂ ਦੀ ਜਾਨ ਲਊਗਾ, ਸ਼ੁਕਰਾਣੂ ਖਤਮ ਕਰਦੇ ਲੱਗਾ।
ਹੂੰ ਹੂੰ
ਅੱਜ ਜਿਹੜੇ ਬੇਬੀ ਟਿਊਬ ਬੱਚੇ ਆ, ਉਹ ਪਤਾ ਨਹੀਂ ਕਿੱਥੋਂ ਕੀ ਲੈ ਕੇ ਕਿੱਥੇ 'ਚ ਕੀ ਕਰ ਦਿੰਦੇ ਆ।
ਪਰ ਇੱਥੇ ਇੱਥੇ ਜੇਕਰ ਗੱਲ ਕਰੀਏ, ਤੁਸੀਂ ਗੱਲ ਕਰ ਰਹੇ ਹੋ ਬਾਰ-ਬਾਰ ਸਿੰਥੈਟਿਕ ਨਸ਼ਿਆਂ ਦੀ, ਸਿੰਥੈਟਿਕ ਨਸ਼ਾ ਤਾਂ ਸਰਹੱਦ ਪਾਰੋਂ ਅੱਜ ਵੀ ਪੂਰਨ ਤੌਰ ਦੇ ਉੱਤੇ ਆ ਰਿਹਾ ਹੈ। ਸ਼ਾਇਦ ਜਿੰਨਾ ਪਹਿਲਾਂ ਆਉਂਦਾ ਸੀ ਉਹ ਕਿਤੇ ਨਾ ਕਿਤੇ ਉਸ ਦੇ ਵਿੱਚ ਵਾਧਾ ਜ਼ਰੂਰ ਹੋਇਆ, ਪਰ ਹਾਲਾਂਕਿ ਬੀਐਸਐਫ ਉਸ ਨੂੰ ਜਿਹੜਾ ਤੋੜਨ ਦੇ ਵਿੱਚ ਕੋਸ਼ਿਸ਼ ਇੱਕ ਜ਼ਰੂਰ ਕਰਦੀ ਹੈ, ਸਰਕਾਰ ਇੱਧਰ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈਗੀ ਹੈ ਉਹ ਉਸ ਮਨਸੂਬਿਆਂ ਨੂੰ ਤੋੜਨ ਦੀ ਕੋਸ਼ਿਸ਼ ਜ਼ਰੂਰ ਕਰਦੀ ਹੈ। ਲੱਗਦਾ ਕਿ ਜਦੋਂ ਅਜਿਹੇ ਠੇਕੇ ਖੁੱਲ੍ਹ ਜਾਣਗੇ ਤਾਂ ਉਸ ਨਾਲ ਇਹ ਜਿਹੜੀ ਆਮਦ ਹੋ ਰਹੀ ਹੈ ਸਿੰਥੈਟਿਕ ਨਸ਼ੇ ਦੀ, ਇਹ ਘੱਟ ਜੂ?
ਬਿਲਕੁਲ ਘਟ ਜੂਗੀ। ਮੇਰੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਆ, ਤੁਹਾਡੇ ਕੋਲ ਦੋ ਆਪਸ਼ਨ ਆ, ਇੱਕ ਸਿੰਥੈਟਿਕ ਨਸ਼ਾ, ਇਹ ਤੁਹਾਡੀ ਜਾਨ ਲੈ ਸਕਦਾ, ਇੱਕ ਫੀਮ ਭੁੱਕੀ ਦਾ ਨਸ਼ਾ।
ਹੂੰ ਹੂੰ ਹੂੰ
ਇਹ ਖਾਓਗੇ ਤੁਹਾਡੇ ਸਰੀਰ ਦੀ ਤੋੜ ਵੀ ਪੂਰੀ ਕਰੂਗੀ, ਤੁਹਾਡੀ ਜਾਨ ਵੀ ਨਹੀਂ ਜਾਊਗੀ।
ਹੂੰ
ਤੁਸੀਂ ਆਪ ਦੱਸ ਦਿਓ, ਇੱਕ ਤੁਹਾਡੀ ਜਾਨ ਲੈਣ ਵਾਲਾ ਨਸ਼ਾ, ਇੱਕ ਤੁਹਾਡੀ ਜਾਨ ਬਚਾਉਣ ਵਾਲਾ ਨਸ਼ਾ, ਤੁਸੀਂ ਕਿਹੜਾ ਕਰਨਾ ਚਾਹੋਗੇ?
ਹੂੰ ਹੂੰ
ਜਿਹੜਾ ਫੀਮ ਭੁੱਕੀ ਦਾ ਨਸ਼ਾ ਉਹ ਬਿਲਕੁਲ ਸੇਫ ਆ, ਉਹਦੇ ਨਾਲ ਬੰਦੇ ਦੀ ਜਾਨ ਨਹੀਂ ਜਾਂਦੀ।
ਹੂੰ ਹੂੰ
ਜਿਹੜਾ ਸਿੰਥੈਟਿਕ ਨਸ਼ਾ, ਉੱਥੇ ਨਾਲ ਬੰਦੇ ਦੀ ਜਾਨ ਜਾਊਗੀ ਤੇ ਬੰਦੇ ਦੇ ਸ਼ੁਕਰਾਣੂ ਖਤਮ ਹੁੰਦੇ।
ਹੂੰ
ਇਹਦੇ ਨਾਲ ਕੋਈ ਚੀਜ਼ ਹੀ ਖਤਮ ਨਹੀਂ ਹੁੰਦੀ। ਇਹ ਡਾਕਟਰਾਂ ਨੇ ਅ, ਅਜਮਾਈ ਹੋਈ ਚੀਜ਼ ਆ।
ਹੂੰ
ਸਾਡੇ ਇਸ ਵਿਧਾਨ ਸਭਾ ਦੇ ਵਿੱਚ ਮੇਰਾ ਖਿਆਲ ਵੀਹ ਡਾਕਟਰ ਆ।
ਲੱਗਦਾ ਕਿ ਵਿਧਾਨ ਸਭਾ 'ਚ ਫਿਰ ਤੁਹਾਡੀ ਹਾਮੀ ਕਿਸੇ ਵੱਲੋਂ ਭਰੀ ਗਈ ਹੈ?
ਹਾਮੀ ਦਸ ਐਮ ਐਲ ਏ ਨੇ ਮੇਰੀ ਪ੍ਰੋੜਤਾ ਕੀਤੀ, ਮੇਰੀ ਹਾਮੀ ਭਰੀ ਆ ਤੇ ਸਾਰਿਆਂ ਨੇ ਮੇਜ਼ ਤੇ ਟੋਟਲ, ਚਾਹੇ ਅਕਾਲੀ ਚਾਹੇ ਕਾਂਗਰਸੀ, ਸਾਰਿਆਂ ਨੇ ਥਪਥਪਾਏ ਆ ਵੀ ਇਹ ਚੀਜ਼ ਦਾ ਜਿਹੜਾ ਤੁਸੀਂ ਗੱਲ ਚੁੱਕੀ ਆ, ਮੈਨੂੰ ਸਾਰਿਆਂ ਨੇ ਵਧਾਈਆਂ ਦਿੱਤੀਆਂ ਵੀ ਇਹ ਅਸੀਂ ਤੇ ਜੁਰਤ ਨਹੀਂ ਕਰ ਸਕੇ, ਤੂੰ ਕੀਤੀ ਆ, ਅਸੀਂ ਤੇਰੀ ਹਾਮੀ ਭਰਦੇ ਆ।
ਹੂੰ ਪਰ ਕੱਲ੍ਹ ਅਕਾਲੀ ਕਾਂਗਰਸੀਆਂ ਨੇ ਤੁਹਾਡੀ ਇੱਕ ਵੀਡੀਓ ਜਿਹੜੀ ਹੈ ਸਾਰੇ ਪੇਜਿਸ ਦੇ ਉੱਤੇ ਸਾਂਝੀ ਕੀਤੀ ਹੈ, ਉਸ ਨੂੰ ਕਿੱਦਾਂ ਦੇਖਿਆ ਜਾਵੇ ਫਿਰ?
ਉਹ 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 ਮੇਰੇ ਸੱਜਣ ਆ।
ਹੂੰ
ਉਹ ਜਿਹੜੀ ਅੱਧੀ ਇਨਫੋਰਮੇਸ਼ਨ ਹੁੰਦੀ ਹੈ ਨਾ ਜ਼ਿੰਦਗੀ 'ਚ ਹਮੇਸ਼ਾ ਮਾੜੀ ਹੁੰਦੀ ਆ।
ਜੀ।
ਜਦੋਂ ਸਾਰੀ ਇਨਫੋਰਮੇਸ਼ਨ ਲਓ, ਮੈਂ ਤੁਹਾਡਾ ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਦਾ, ਪਰ ਜੇ ਤੁਸੀਂ ਸਾਡੀ ਸਹੀ ਗੱਲ ਵੀ ਚੁੱਕੋ ਤੇ ਗਲਤ ਗੱਲ ਵੀ ਚੁੱਕੋ, ਜੇ ਤੁਸੀਂ ਝੂਠੀ ਗੱਲ ਚੁੱਕੋ ਫਿਰ ਅਸੀਂ ਤੁਹਾਡੇ ਹਮਾਇਤੀ ਨਹੀਂ।
ਹੂੰ ਜੀ। ਹੂੰ ਹੂੰ
ਜੇ ਮੈਂ ਤੁਹਾਨੂੰ ਬਦਨਾਮ ਕਰੂੰਗਾ, ਤੁਹਾਡੇ ਥੱਪੜ ਮਾਰਿਆ ਸੀਐਮ ਨੇ, ਤੁਹਾਨੂੰ ਉੱਥੇ ਬੇਇੱਜ਼ਤ ਕਰਕੇ ਕੱਢਿਆ, ਤੁਹਾਨੂੰ ਬਿਨ ਮਤਲਬ ਤੋਂ ਬੇਸਲੈਸ ਗੱਲਾਂ ਕਰੋਗੇ ਤਾਂ ਤੁਸੀਂ ਤੁਸੀਂ ਕੀ ਕਰੋਗੇ?
ਹੂੰ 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 ਹੂੰ
ਮੇਰੀ ਥਾਂ ਤੁਸੀਂ ਹੋ ਤਾਂ ਤੁਸੀਂ ਕੀ ਕਰੋਗੇ? ਆਪਣੀ ਟੀਆਰਪੀ ਵਧਾਉਣ ਵਾਸਤੇ ਕਿਸੇ ਵੀ ਬੰਦੇ ਨੂੰ ਬਦਨਾਮ ਕਰ ਲਓ।
ਹੂੰ
ਮੇਰੇ ਬੱਚੇ ਆ, ਮੇਰਾ ਬਾਲ ਬੱਚਾ, ਦੋ ਦੂਸਰਾ ਐਮਐਲਏ ਸਾਡਾ ਨਾਲ ਦਿਨੇਸ਼ ਚੱਢਾ ਸੀ, ਉਹ ਮੇਰਾ ਭਰਾ ਆ ਛੋਟਾ, ਅਸੀਂ ਇਕੱਠੇ ਹੀ ਆਏ, ਇਕੱਠੇ ਉਹਨੂੰ ਪੁੱਛਿਆ ਸਵਾਲ ਤੇ ਸ- ਉਹ- ਉਹਦੀ ਉਲਟ ਕਰਾ ਕੇ ਹੁਣ ਬੜਿਆਂ ਬੰਦਿਆਂ ਨੇ ਮੇਰੇ ਹੱਕ 'ਚ ਵੀ।
ਹੂੰ ਹੂੰ ਤੇ ਵਿਰੋਧੀਆਂ ਨੂੰ ਇਸ ਬਾਬਤ ਕੀ ਕਹਿਣਾ ਚਾਹੋਗੇ ਤੁਸੀਂ ਖਾਸ ਕਰਕੇ?
ਮੈਂ ਵਿਰੋਧੀਆਂ ਨੂੰ ਕਹਿਣਾ ਚਾਹੁੰਦਾ ਵੀ ਅੱਧੀ ਇਨਫੋਰਮੇਸ਼ਨ ਮਾੜੀ ਹੁੰਦੀ ਆ।
ਹੂੰ ਹੂੰ
ਅਸੀਂ ਹਮੇਸ਼ਾ ਪ੍ਰੈਸ ਦਾ ਸਤਿਕਾਰ ਕਰਦੇ ਹਾਂ ਤੇ ਸਤਿਕਾਰ ਕਰਦੇ ਰਵਾਂਗੇ, ਪਰ ਜਿਹੜੇ ਪ੍ਰੈਸ ਰਿਪੋਰਟਰ ਗਲਤ ਖਬਰਾਂ ਦਿੰਦੇ ਆ, ਉਹਨਾਂ ਦੇ ਕੱਲ੍ਹ ਵੀ ਵਿਰੋਧੀ ਸਾਂ, ਅੱਜ ਵੀ ਵਿਰੋਧੀ ਆ ਤੇ ਵਿਰੋਧੀ ਰਵਾਂਗੇ।
ਹੂੰ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ, ਜੋ ਕਿ ਅੱਜ ਪੋਸਤ ਦਾ ਜਿਹੜਾ ਜ਼ਿਕਰ ਲਗਾਤਾਰ ਸਾਹਮਣੇ ਆਇਆ ਉਸ ਦੇ ਬਾਬਤ ਬੋਲਦੇ ਹੋਏ ਨਜ਼ਰ ਆਏ ਨੇ। ਕਹਿੰਦੇ ਨੇ ਕਿ ਜਿੱਥੇ ਸਿੰਥੈਟਿਕ ਨਸ਼ਾ Punjab ਦੇ ਨੌਜਵਾਨਾਂ ਦੀ ਜਾਨ ਕੱਢ ਰਿਹਾ, ਉੱਥੇ ਹੀ ਦੂਜੇ ਪਾਸੇ ਜਿਹੜਾ ਪੋਸਤ ਦਾ ਨਸ਼ਾ, ਕਿਉਂਕਿ ਇਸ ਤੋਂ ਪਹਿਲਾਂ ਵੀ Punjab ਦੇ ਵਿੱਚ ਕਹਿੰਦੇ ਫੀਮ ਦੀ ਕੰਜ਼ੰਪਸ਼ਨ ਜਿਹੜੀ ਆ ਉਹ ਹੁੰਦੀ ਸੀਗੀ ਤੇ ਉਸ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ ਸੀਗੀ। ਸੋ ਉਸ ਜੇਕਰ ਸਿੰਥੈਟਿਕ ਨਸ਼ੇ ਨੂੰ ਖਤਮ ਕਰਨਾ, ਜਿਸ ਤਰੀਕੇ ਨਾਲ ਲਗਾਤਾਰ Punjab ਸਰਕਾਰ ਕਹਿੰਦੀ ਹੈ, ਜੇਕਰ ਉਸ ਨੂੰ ਖਤਮ ਕਰਨਾ ਤਾਂ ਪੋਸਤ ਜਾਂ ਫਿਰ ਅਫੀਮ ਦੀ ਜਿਹੜੀ ਹੈ ਖੇਤੀ ਜਿਹੜੀ ਹੈ Punjab ਦੇ ਵਿੱਚ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਹਰਪਾਲ ਦੇ ਨਾਲ Sahil Narula, living India news, Vidhan Sabha, Chandigarh.